ਜਿਵੇਂ ਕਹਿੰਦੇ ਨੇ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ। ਸੋਚਿਆ ਕਿ ਮੈਂ ਵੀ ਆਪਣੀ ਗੱਲ ਰੱਖਾਂ ਤੇ ਰੱਖਾਂ ਕੁਝ ਅਜਿਹੇ ਢੰਗ ਨਾਲ, ਵੱਖਰੇ ਅੰਦਾਜ਼ ਨਾਲ ਮੈਂ ਗੱਲ ਕਰਦਾ ਹੁੰਨਾ। ਸੋ ਗੱਲਾਂ ਖਰੀਆਂ ਨੇ, ਸੱਚੀਆਂ ਨੇ, ਕੌੜੀਆਂ ਨੇ। ਜੇ ਚੰਗੀਆਂ ਲੱਗਣ ਤਾਂ ਸ਼ੇਅਰ ਜ਼ਰੂਰ ਕਰਿਓ। ਚਮਕੀਲਾ ਚਮਕੀਲਾ ਇਹ ਸਾਰੇ ਹੀ ਹੋਈ ਜਾਂਦੀ, ਕੀੜਾ ਵਿਦਵਾਨੀ ਦਾ ਆਪਾਂ ਵੀ ਕੱਢ ਲਈਏ। ਸੋਚਿਆ ਆਪਾਂ ਵੀ ਭੁੱਖਾ ਕਿਉਂ ਮਾਰਨਾ ਏ, ਗਧਾ ਗਾਜਰਾਂ ਵਿੱਚ ਨਾ ਛੱਡ ਲਈਏ। ਸੋਚਿਆ ਆਪਾਂ ਵੀ ਭੁੱਖਾ ਕਿਉਂ ਮਾਰਨਾ ਏ, ਗਧਾ ਗਾਜਰਾਂ ਵਿੱਚ ਨਾ ਛੱਡ ਲਈਏ। ਲਾ ਲਾ ਕੇ ਰੇਤ ਚੱਕੀਆਂ ਰਾਹ ਲਈਆਂ, ਸਾਰੇ ਇੱਕ ਦੂਜੇ ਤੋਂ ਵੱਧ ਕੇ ਭੋਰਦੇ ਨੇ। ਨਿਰਨੇ ਕਾਲਜੇ ਖਾਧੀ ਕਈ ਨਾਗਣੀ ਨੂੰ, ਫੇਸਬੁੱਕ ਤੇ ਬਹਿ ਕੇ ਹੀ ਖੋਰਦੇ ਨੇ। ਮਨ ਦੇ ਸਕੇ ਹੀ ਜਿਹੜੇ ਬਾਪ ਦੀ ਨਹੀਂ, ਉਹਨਾਂ ਤੇਰੀ ਵੀ ਗੱਲ ਕੀ ਮੰਨਣੀ ਏ। ਫਿਰ ਕੀ ਹੋਇਆ, ਜਿੱਥੇ ਤੁਮ ਲਟਕੇ ਉੱਥੇ ਹਮ ਲਟਕੇ, ਬਸ ਆਪਾਂ ਵੀ ਠਰਕ ਜੀ ਭੰਨਣੀ ਏ। ਖੇਤ ਮੋਟਰ ਤੇ ਸਫਰੀ ਲਾਉਣ ਵਾਲੇ ਅੱਜ ਪਏ ਚਮਕੀਲੇ ਨੂੰ ਭੰਡਦੇ ਨੇ। ਸੁਣ ਕੇ ਚੋਰੀਓਂ ਕਈ ਸਵਾਦ ਲੈਂਦੇ, ਲੱਡੂ ਫੁੱਟਦੇ ਅੰਦਰ ਵੀ ਖੰਡਦੇ ਨੇ। ਸੁਣਿਆ ਸਪੈਸ਼ਲ ਕਦੇ ਵੀ ਮਾਨ ਨੇ ਨਹੀਂ, ਤੇ ਕਦੇ ਕਿਸੇ ਨੂੰ ਐਵੇਂ ਹੀ ਭੰਡਿਆ ਨਹੀਂ। ਦੁਨੀਆ ਦਮੂਹੇ ਨੇ ਦੱਸ ਕਿਹੜਾ, ਪਾ ਕੇ ਛੱਜ ਦੇ ਵਿੱਚ ਜੋ ਛੰਡਿਆ ਨਹੀਂ। ਚਮਕੀਲਾ ਉਦੋਂ ਸੀ ਭਾਵੇਂ ਇੱਕ ਮਰਿਆ, ਅੱਜ ਘਰ ਘਰ ਨੇ ਚਮਕੀਲੇ ਹੋਏ ਪੈਦਾ। ਆਪਣੇ ਆਪ ਨੂੰ ਅਸੀਂ ਸੁਧਾਰਿਆ ਨਹੀਂ, ਹੋਰਾਂ ਤਾਈਂ ਸੁਧਾਰਨ ਦਾ ਕੀ ਫਾਇਦਾ। ਬੇੜਾ ਗੀਤਕਾਰੀ ਤੇ ਗਾਇਕੀ ਦਾ ਬਹਿਣ ਲੱਗਾ, ਰਿਹਾ ਰਸ ਨਾ ਰਤਾ ਸਵਾਦ ਕਾਈ। ਕਲਾ ਮਰੀ ਤੇ ਪੈਸਾ ਮੁੱਖ ਹੋਇਆ, ਐਵੇਂ ਕਰਦੇ ਓ ਕਾਹਨੂੰ ਵਿਵਾਦ ਭਾਈ। ਨੀਟੂ ਸ਼ੀਟੂ ਸੋਨੂ ਤੇ ਚੀਮੇ ਦੇ ਫੈਨ ਹੋ ਗਏ, ਜਨਾਜ਼ਾ ਅਕਲ ਦਾ ਦਿੱਤਾ ਏ ਕੱਢ ਲੋਕੋ। ਤੂੰਬੀ ਢੋਲ ਅਲਗੋਜੇ ਵਿਸਾਰ ਛੱਡੇ, ਛੱਡੀ ਸਾਰੰਗੀ ਨਾਲੇ ਹੈ ਢੱਡ ਲੋਕੋ। ਹੁਣ ਤਾਂ ਸਰੋਤੇ ਹੀ ਸਾਲੇ ਲੌਂਡੇ ਲਗੌੜ ਹੋ ਗਏ, ਪ੍ਰਾਹੁਣੇ ਜਨਤਾ ਦੇ ਕਲਾਕਾਰ ਬਣ ਗਏ। ਇੱਲ ਤੋਂ ਕੁੱਕੜ ਸੰਗੀਤ ਦਾ ਜਾਣਦੇ ਨਹੀਂ, ਉਹੀ ਵਿਦਵਾਨ ਨੇ ਬਰਖੁਰਦਾਰ ਬਣ ਗਏ। ਕਲਾਕਾਰਾਂ ਨੂੰ ਤਵੱਜੋ ਦੇਣ ਲੱਗੇ, ਛੱਡੇ ਗੁਰੂ ਤੇ ਪੀਰ ਫਕੀਰ ਯਾਰੋ। ਕਲਾਕਾਰਾਂ ਦੇ ਕਤਲ ਕਰਵਾ ਦਿੱਤੇ, ਕਹਿ ਕਹਿ ਕੇ ਇੱਕ ਦੂਜੇ ਨੂੰ ਲੀਰ ਯਾਰੋ। ਸੁਣੋ ਸਭ ਦੀ ਮਨ ਦੀ ਕਰੋ ਭਾਈ, ਪਿੱਟ ਸਿਆਪੇ ਕਿਉਂ ਨਵੇਂ ਹੀ ਪਾਉਣ ਲੱਗੇ। ਲਿਖਣ ਵਾਲੇ ਵੀ ਸੋਚ ਕੇ ਲਿਖਣ ਸਾਰੇ, ਸੋਚਣ ਥੋੜ੍ਹਾ ਜਿਹਾ ਗਾਇਕ ਵੀ ਗਾਉਣ ਲੱਗੇ। ਜਿਉਂ-ਜਿਉਂ ਲੋਕ ਤਰੱਕੀ ਨੇ ਕਰੀ ਜਾਂਦੇ, ਅਕਲੋਂ ਹੋ ਗਏ ਓਨੇ ਹੀ ਊਣੇ ਨੇ। ਗੱਲ ਗੱਲ ਤੇ ਚੀਕਾਂ ਮਾਰ ਉੱਠਦੇ, ਸੱਚੀਂ ਲੜਦੇ ਜਿਵੇਂ ਚਲੂਣੇ ਨੇ। ਸੀਲ ਸੰਜਮ ਤੇ ਸੁੱਚ ਹੈ ਭੰਨ ਛੱਡੀ, ਬਦਲ ਗਏ ਦਸਤੂਰ ਹੀ ਜੱਗ ਦੇ ਨੇ। ਭੈਣੀ ਵਾਲਿਆ ਤਹਿਜੀਬ ਤਮੀਜ਼ ਹੈ ਨੀ, ਧਰੇ ਜੀਭਾਂ ਤੇ ਗੋਲੇ ਅੱਗ ਦੇ ਨੇ। ਬੇੜਾ ਸਮਾਜ ਦਾ ਜਮਾਂ ਹੀ ਗਰਕ ਹੋਇਆ, ਹੁਣ ਵਹਿਣ ਹੀ ਉਲਟੇ ਵਗਦੇ ਨੇ। ਸੱਚ ਕਹੇ ਤੋਂ ਸੱਜਣਾ ਭੂੰਡ ਲੜਦੇ, ਫਿਰ ਮੂੰਹ ਰਾਹੀਂ ਇੱਥੇ ਕਈ ਹੱਗਦੇ ਨੇ, ਫਿਰ ਮੂੰਹ ਰਾਹੀਂ ਇੱਥੇ ਕਈ ਹੱਗਦੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਹਨਾਂ ਲਫ਼ਜ਼ਾਂ ਲਈ ਖਿਮਾ ਦਾ ਜਾਚਕ ਹਾਂ, ਪਰ ਗੱਲਾਂ ਕਹਿਣੀਆਂ ਜ਼ਰੂਰੀ ਸੀ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।